ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਗੱਲ ਕਰਾਂਗੇ ਕੋਟਲੀ ਮੁਗਲਾ ਦੀ, ਜਿੱਥੇ ਕੋਟਲੀ ਮੁਗਲੇ ਪਹੁੰਚੇ, ਜਿੱਥੇ ਸੁਖਜਿੰਦਰ ਰੰਧਾਵਾ ਜਿੱਤਣ ਦੇ, ਜਿੱਥੇ ਡਾਕਟਰ ਸੋਨੀ ਨੇ ਪਰਸੋਂ ਆਪਣੇ ਪਿੰਡ ਦੇ ਵਿੱਚ ਲੱਡੂ ਵੀ ਵੰਡੇ ਗਏ ਆ। ਦੱਸਾਂਗੇ ਕਿ ਇੱਥੇ ਮੰਦਿਰ ਦੇ ਵਿੱਚ ਜਾ ਕੇ ਮਾਤਾ ਮਹਾਮਾਈ ਨੂੰ ਚੁੰਨੀ ਚੜਾ ਕੇ ਜਿਹੜਾ ਉੱਥੇ ਉਹਨਾਂ ਆਸ਼ੀਰਵਾਦ ਵੀ ਲਿਆ ਆ। ਚਲੋ ਗੱਲਬਾਤ ਕਰਾਂਗੇ ਇੱਥੇ ਡਾਕਟਰ ਸੋਨੀ ਨਾਲ, ਕੀ ਕਹਿਣਾ ਉਹਨਾਂ ਦਾ। ਪਰ ਜੇ ਗੱਲ ਕਰਾਂ ਪਿੰਡਾਂ ਦੀ ਲਹਿਰ ਹੈ ਜਿਹੜੀ ਕਾਂਗਰਸ ਦੀ ਲਹਿਰ ਹੀ ਜਿਹੜੀ ਇਸ ਵਾਰੀ ਜਿਹੜੀ ਲੋਕਾਂ ਦੀ ਦੇਖਣ ਨੂੰ ਮਿਲੀ ਹੈ। ਪਰ ਜੇ ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ HULCHAL PUNJAB DEE, Pathankot.
ਤੁਸੀਂ ਅੱਜ ਮੈਂ ਸਭ ਤੋਂ ਪਹਿਲਾਂ ਤੇ ਮੈਂ ਆਪਣੇ ਪ੍ਰੈਸ ਵੀਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਉਸ ਤੋਂ ਬਾਅਦ ਮੇਰੇ ਮਾਤਾ ਜੀ ਨਾਲ ਮੇਰੇ ਖੜੇ ਨੇ ਔਰ ਆਪਣੇ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਦੇ ਅਸ਼ੀਰਵਾਦ ਨਾਲ ਅੱਜ ਸਾਡੇ ਸੁੱਖੀ ਰੰਧਾਵਾ ਜੀ ਕਾਮਯਾਬ ਹੋਏ ਨੇ, ਸਾਡੇ ਜੋਗਿੰਦਰਪਾਲ ਜੀ ਕਾਮਯਾਬ ਹੋਏ ਨੇ, ਕਾਂਗਰਸ ਪਾਰਟੀ ਕਾਮਯਾਬ ਹੋਈ ਹੈ। ਮੈਂ ਸਾਰੇ ਪਿੰਡ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਹੀ ਸਹਿਯੋਗ ਦਿੰਦੇ ਰਹਿਣ ਤਾਂ ਜੋ ਕਾਂਗਰਸ ਪਾਰਟੀ ਦੇਸ਼ ਨੂੰ ਲੈ ਕੇ ਚੱਲੇ ਜਿਸ ਤਰ੍ਹਾਂ ਪਹਿਲੇ ਚੱਲੇ ਸੀਗੇ। ਸਾਡੇ ਸੁੱਖੀ ਰੰਧਾਵਾ ਜੀ ਸਾਡੇ ਹਲਕੇ ਵਾਸਤੇ ਕੁਝ ਲੈ ਕੇ ਆਉਣ ਤਾਂ ਜੋ ਸਾਡੇ ਬੇਰੁਜ਼ਗਾਰ ਜੋ ਲੜਕੇ ਨੇ ਉਹਨਾਂ ਨੂੰ ਰੋਜ਼ਗਾਰ ਮਿਲੇ ਔਰ ਕਾਂਗਰਸ ਪਾਰਟੀ ਬੁਲੰਦੀਆਂ ਤੇ ਜਾਏ।
ਜੀ, ਆਪਣੇ ਗੁਰਦਾਸਪੁਰ।
ਦੇਖੋ ਜੀ, ਅਸੀਂ ਪਹਿਲੇ ਸਮਝਦੇ ਰਹੇ ਹਾਂ ਵੀ ਸਾਡੀ ਆਪ ਨਾਲ ਟੱਕਰ ਹੈ, ਪਰ ਜਦੋਂ ਅਸੀਂ ਅਕਾਊਂਟਿੰਗ ਦੇ ਵਿੱਚ ਬੈਠੇ ਹਾਂ, ਜਿੱਦਾਂ ਹੀ ਸੱਤ ਵਜੇ ਉੱਥੇ ਪਹੁੰਚੇ ਹਾਂ, ਪਹਿਲੇ ਰਾਊਂਡ ਦੇ ਵਿੱਚ ਸਾਡੀ ਟੱਕਰ ਜਿਹੜੀ ਹੈ ਬੀਜੇਪੀ ਨਾਲ ਸ਼ੁਰੂ ਹੋ ਗਈ ਆ। ਬੀਜੇਪੀ ਨਾਲ ਟੱਕਰ ਸਾਡੀ ਹਰ ਰਾਊਂਡ ਦੇ ਉੱਤੇ ਚੱਲੀ ਹੈ ਜੀ।
ਪਰ ਆਪ ਦਾ ਤੁਹਾਡੇ ਹਲਕੇ ਦੇ ਵਿੱਚ ਮੰਤਰੀ ਵੀ ਹੈਗਾ, ਸਰਕਾਰ ਕੀ ਲੱਗਦਾ ਕਿ ਉਹ ਫੇਲ ਹੋ ਗਿਆ ਕੰਮ?
ਮੈਂ ਕਹਿੰਦਾ ਜੀ, ਉਹ ਲੋਕਾਂ ਨੇ ਜਿਸ ਤਰ੍ਹਾਂ ਦਾ ਕਹਿੰਦੇ ਨਾ ਵੀ ਝਾੜੂ ਇਕੱਠਾ ਬੰਨ੍ਹਿਆ ਹੁੰਦਾ, ਉਸੇ ਤਰ੍ਹਾਂ ਹੀ ਉਹਨਾਂ ਨੂੰ ਖਿਲਾਰ ਦਿੱਤਾ ਗਿਆ, ਕਿਉਂਕਿ ਲੋਕਾਂ ਦੇ ਇਹਨਾਂ ਨੇ ਵਿਸ਼ਵਾਸ ਜਿਹੜਾ ਵਿਸ਼ਵਾਸਘਾਤ ਕੀਤਾ ਗਿਆ ਉਹਨਾਂ ਦੇ ਨਾਲ। ਇਹਨਾਂ ਨੇ ਜੋ ਵਾਅਦੇ ਕੀਤੇ ਸੀ ਮੇਰੀਆਂ ਮਾਤਾ ਭੈਣਾਂ ਬਜ਼ੁਰਗਾਂ ਨਾਲ, ਉਹ ਇਹ, ਖਰੇ ਨਹੀਂ ਉਤਰੇ, ਇਸ ਕਰਕੇ ਉਹਨਾਂ ਨੇ ਉਹਨਾਂ ਦਾ ਉਹ ਜਵਾਬ ਦਿੱਤਾ ਜੀ।
ਇਹ ਸਾਰਾ ਜਿੰਨਾ ਵੀ ਹੈ ਸ਼ੇਅ ਸਾਰਾ ਜਾਂਦਾ ਸਾਡੇ ਡਾਕਟਰ ਸਾਹਿਬ ਨੂੰ। ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਇਹਨਾਂ ਦੀ ਮਿਹਨਤ ਦਾ ਫਲ ਹੈ ਜਿਹੜਾ ਅੱਛੀ ਵੋਟਾਂ ਨਾਲ ਸਾਡੇ ਪਿੰਡ ਚੋਂ ਜਿੱਤੇ ਨੇ।
ਪਿੰਡ ਦੇ ਵਿੱਚ ਲੱਡੂ ਵੰਡੇ ਜਾ ਰਹੇ?
ਹਾਂਜੀ, ਪਿੰਡ 'ਚ ਲੱਡੂ ਵੰਡੇ ਜਾ ਰਹੇ ਨੇ। ਡਾਕਟਰ ਸਾਹਿਬ ਬਹੁਤ ਮਿਹਨਤ ਕਰਕੇ ਇਹਨਾਂ ਨੇ ਪਿੰਡ 'ਚ ਢੋਲ ਵਜਾਏ ਨੇ, ਲੱਡੂ ਵੰਡੇ ਨੇ, ਬਹੁਤ ਖੁਸ਼ੀ ਕੀਤੀ ਹੈ।
ਕੀ ਉਮੀਦ ਕਰਦੇ ਹੋ ਅੱਗੇ ਅ, ਜਿਹੜੇ ਰੰਧਾਵਾ ਸਾਹਿਬ ਹੈ?
ਹਾਂ, ਰੰਧਾਵਾ ਸਾਹਿਬ ਸਾਡੇ ਸਾਰੇ ਕੰਮ ਕਰਨਗੇ। ਜੋ ਵੀ ਸਾਡੇ ਕੰਮ ਹੈ, ਬੱਚਿਆਂ ਨੂੰ, ਬੇਰੁਜ਼ਗਾਰਾਂ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ, ਸਾਰੇ ਕੰਮ ਕਰਨਗੇ।